Welcome ਕਰਿਆ ਕਿਸਾਨਾਂ ਨੇ ਅੱਜ, ਨਾਅਰੇਬਾਜ਼ੀ ਕਰ ਰਹੇ ਸੀ, ਵਿਰੋਧ ਕਰ।
ਹਾਂ, ਬੜੀ ਅੱਛੀ ਤਰ੍ਹਾਂ। ਨਹੀਂ, ਮੈਨੂੰ ਤਾਂ ਨਹੀਂ ਸੁਣੀ, ਮੈਨੂੰ ਤਾਂ ਝੰਡੇ ਸੀ, ਫੁੱਲ, ਬਹੁਤ ਵਧੀਆ ਪਿਆਰ ਨੂੰ ਫਤਿਹ ਬੁਲਾ ਰਹੇ ਸੀ, ਹੱਸਦੇ ਵੀ ਸੀ, ਖੜੇ ਸੀ ਸੜਕ ਤੇ, ਮੈਂ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਸੀ। ਮੇਰਾ ਤਾਂ ਭਰਾਵਾ ਕੇਸ ਹੀ ਅਲੱਗ ਆ। ਜੇ ਕੋਈ ਕਹੇਗਾ I hate you, ਮੈਂ ਕਹਿਣਾ I love you. ਇੱਕ ਵਾਰੀ ਮੋਗੇ ਘੇਰਿਆ ਸੀ, ਉਦੋਂ ਬੜਾ ਮੀਡੀਅਮ ਹੈ, ਉਹ ਗੁੱਟੋਂ ਫੜ ਕੇ ਮੁੰਡੇ ਨੂੰ ਮੈਂ ਕਿਹਾ, ਭਰਾ ਉਹ ਪਛਾਣ ਤਾਂ ਕਰ, ਇੱਥੋਂ ਇੱਥੋਂ ਸੋਚ ਮੈਂ ਕੀ ਆ, ਜਿਨ੍ਹਾਂ ਦਾ ਰਿਜ਼ਕ ਖਾਧਾ ਉਹਨਾਂ ਨਾਲ ਬੇਵਫਾਈ ਕਰ ਸਕਦਾ?
ਤੁਸੀਂ ਨਾ ਬਹੁਤ ਵੱਡੀ ਗੱਲ ਕਹੀ ਹੈ ਕਿ ਮੈਂ ਕਿਸਾਨਾਂ ਦਾ ਕਾਲਜਾ ਠੰਡਾ ਕਰਨ ਦੀ ਕੋਸ਼ਿਸ਼ ਕਰਾਂਗਾ, ਬਹੁਤ ਵੱਡੀ ਗੱਲ ਹੈ।
ਜੋ ਇੱਥੇ ਗੱਲ ਕਰਕੇ ਜਾਓ, ਉੱਥੇ ਦਿੱਲੀ ਜਾ ਕੇ ਫੂਕ ਨਾ ਤੁਹਾਡੀ ਨਹੀਂ। ਸਿੱਧੀ ਗੱਲ ਕਹੋ, ਮੈਨੂੰ ਜੇ ਨੁਮਾਇੰਦਾ ਬਣਾਇਆ ਨਾ ਪੰਜਾਬ ਦਾ, ਤੇ ਮੈਂ ਭਾਈ ਸੱਚ ਬੋਲਣਾ, ਜੋ ਮੇਰੇ ਭੈਣਾਂ ਭਰਾਵਾਂ ਨੂੰ ਆਹ ਪ੍ਰੋਬਲਮ ਆ, ਮੇਰੇ ਪੰਜਾਬ ਨੂੰ ਆਹ ਚਾਹੀਦਾ ਜੋ, ਤੇ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਨਹੀਂ ਦੇਗਾ? ਜੇ ਉਹ ਕਹਾਂਗੇ ਜੀ ਕੋਈ ਨਹੀਂ ਸਾਂਭ ਲਾਂਗੇ ਜੀ, ਐਵੇਂ ਟਾਰਾਂ ਟੂਰਾਂ ਮਾਰ ਕੇ ਬਹਿ ਜਾਣਗੇ, ਇਦਾਂ ਹਟਦੇ, ਪੰਜਾਬੀਆਂ ਦਾ ਸੁਭਾਅ ਇਹ ਆ।
ਹੁਣ ਤੁਸੀਂ ਕਿਸਾਨਾਂ ਦੀ ਗੱਲ ਕਰ ਲਈ, ਤੁਹਾਡਾ welcome ਕਰਿਆ ਕਿਸਾਨਾਂ ਨੇ ਅੱਜ, ਨਾਅਰੇਬਾਜ਼ੀ ਕਰ ਰਹੇ ਸੀ, ਵਿਰੋਧ ਕਰ।
ਹਾਂ, ਬੜੀ ਅੱਛੀ ਤਰ੍ਹਾਂ। ਨਹੀਂ, ਮੈਨੂੰ ਤਾਂ ਨਹੀਂ ਸੁਣੀ, ਮੈਨੂੰ ਤਾਂ ਝੰਡੇ ਸੀ, ਫੁੱਲ, ਬਹੁਤ ਵਧੀਆ ਪਿਆਰ ਨੂੰ ਫਤਿਹ ਬੁਲਾ ਰਹੇ ਸੀ, ਹੱਸਦੇ ਵੀ ਸੀ। ਉਹਨਾਂ ਨੇ ਮੈਨੂੰ ਕੀ ਕਿਹਾ?
ਹੂੰ
ਉਹਨਾਂ ਨੇ ਕੁੱਖ ਵੀ ਨਹੀਂ ਕਿਹਾ।
ਹੂੰ
ਉਹ ਕਿਹੜੇ ਕੋਈ ਆਪਣਾ ਆਰਾਮ ਨਾਲ ਖੜੇ ਸੀ ਸੜਕ ਤੇ, ਮੈਂ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਸੀ।
ਹਾਂ
ਮੇਰਾ ਤਾਂ ਭਰਾਵਾ ਕੇਸ ਹੀ ਅਲੱਗ ਆ।
ਹਾਂ
ਮੈਨੂੰ ਜੇ ਕੋਈ ਕਹੇਗਾ I hate you, ਮੈਂ ਕਹਿਣਾ I love you, ਬਸ ਗੱਲ ਖਤਮ।
ਹਾਂ
ਜਦ ਮੈਨੂੰ ਮੁਹੱਬਤ ਤੋਂ ਸਿਵਾ ਆਉਂਦੀ ਨਹੀਂ, ਰੌਸ਼ਨੀ ਨੂੰ ਪਤਾ ਹੀ ਨਹੀਂ ਹਨੇਰਾ ਕੀ ਹੁੰਦਾ।
ਹੂੰ
ਮੈਨੂੰ ਤਾਂ ਮੇਰੇ ਭਰਾ ਲੱਗਦੇ ਸੀ। ਇੱਕ ਵਾਰੀ ਮੋਗੇ ਘੇਰਿਆ ਸੀ, ਉਦੋਂ ਬੜਾ ਮੀਡੀਅਮ ਹੈ, ਉਹ ਗੁੱਟੋਂ ਫੜ ਕੇ ਮੁੰਡੇ ਨੂੰ ਮੈਂ ਕਿਹਾ, ਭਰਾ ਉਹ ਪਛਾਣ ਤਾਂ ਕਰ, ਇੱਥੋਂ ਇੱਥੋਂ ਸੋਚ ਮੈਂ ਕੀ ਆ, ਮੇਰੇ ਦਿਲ 'ਚ ਕਦੀ ਜਿਨ੍ਹਾਂ ਦਾ ਰਿਜ਼ਕ ਖਾਧਾ ਉਹਨਾਂ ਨਾਲ ਬੇਵਫਾਈ ਕਰ ਸਕਦਾ?
ਹਾਂ ਹੂੰ
ਇੱਕ ਮਾਂ ਖੜੀ ਸੀ, ਮੈਂ ਕਿਹਾ ਮੇਰੀ ਬੀਬੀ ਆ ਤੂੰ, ਮੇਰੀ ਮਾਂ ਆ ਤੂੰ, ਮੇਰੀ ਨੀਤ ਸਾਫ਼ ਆ, ਕੁੱਖ ਨਹੀਂ ਕਹਿੰਦੇ ਮੈਨੂੰ।
ਹੂੰ ਹੂੰ
ਖੜੇ ਸੀ ਆਪਣਾ ਡਿਊਟੀ।
ਤੁਸੀਂ ਨਾ ਬਹੁਤ ਵੱਡੀ ਗੱਲ ਕਹੀ ਹੈ ਕਿ ਮੈਂ ਕਿਸਾਨਾਂ ਦਾ ਕਾਲਜਾ ਠੰਡਾ ਕਰਨ ਦੀ ਕੋਸ਼ਿਸ਼ ਕਰਾਂਗਾ, ਬਹੁਤ ਵੱਡੀ ਗੱਲ ਹੈ।
ਹਾਂਜੀ, ਦਰਅਸਲ ਨਾ ਉਹਨਾਂ ਨੂੰ ਸਹੀ ਸੁਨੇਹਾ ਦੇਣਾ ਬੜਾ ਮੁਸ਼ਕਿਲ ਆ। ਅੰਬਾਲੇ ਤੱਕ ਤੇ ਸਾਡੇ ਲੀਡਰ ਬਹੁਤ ਟਾਰਾ ਮਾਰਦੇ ਆ, ਉੱਥੇ ਜਾ ਕੇ ਕਹਿੰਦੇ ਇੱਕ ਤਾਂ ਮੇਰੀ ਕੁਰਸੀ ਨੂੰ ਬਚਾ ਕੇ ਰੱਖਿਓ, ਦੂਜਾ ਜਿਹੜੀ ਅੰਪਾਇਰਸ਼ਿਪ ਵੱਡੀ ਵੱਡੀ ਖੜੀਆਂ ਇਹਨੂੰ ਜਰਾ ਵਧਾਈ ਜਾਇਓ, ਘਟਾਇਓ ਨਾ।
ਹੂੰ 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 ਹੂੰ
ਜੇ ਉਹ ਕਵੇ ਮੈਂ ਰਵਾਂ ਨਾ ਰਵਾਂ, ਕੁਰਸੀ ਰਵੇ ਨਾ ਰਵੇ, ਮੇਰਾ ਸੂਬਾ ਬਚਾ ਲਓ, ਮੇਰਾ ਪੰਜਾਬ ਬਚਾ ਲਓ, ਮੈਂ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ। ਮੈਂ ਦੇਖਿਆ ਉੱਥੇ ਬਾਕੀ ਜਿਹੜੇ ਸਟੇਟ ਹੈੱਡ ਆਉਂਦੇ ਉਹ ਆਪਣੇ ਸਟੇਟ ਲਈ ਮੰਗਦੇ ਆ, ਆਪਣੇ ਲਈ ਨਹੀਂ ਮੰਗਦੇ।
ਹੂੰ
ਲੋੜ ਆ ਗੈਰਤਮੰਦ ਹੋਣ ਦੀ।
ਹੂੰ
ਜੋ ਇੱਥੇ ਗੱਲ ਕਰਕੇ ਜਾਓ, ਉੱਥੇ ਦਿੱਲੀ ਜਾ ਕੇ ਫੂਕ ਨਾ ਤੁਹਾਡੀ ਨਿਕਲੇ। ਸਿੱਧੀ ਗੱਲ ਕਹੋ ਕਿ ਮੈਨੂੰ ਜੇ ਨੁਮਾਇੰਦਾ ਬਣਾਇਆ ਨਾ ਪੰਜਾਬ ਦਾ, ਤੇ ਮੈਂ ਭਾਈ ਸੱਚ ਬੋਲਣਾ, ਜੋ ਮੇਰੇ ਭੈਣਾਂ ਭਰਾਵਾਂ ਨੂੰ ਆਹ ਪ੍ਰੋਬਲਮ ਆ, ਮੇਰੇ ਪੰਜਾਬ ਨੂੰ ਆਹ ਚਾਹੀਦਾ ਜੋ, ਤੇ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਨਹੀਂ ਦੇਗਾ?
ਹੂੰ
ਜੇ ਉਹ ਕਹਾਂਗੇ ਜੀ ਕੋਈ ਨਹੀਂ ਸਾਂਭ ਲਾਂਗੇ ਜੀ, ਐਵੇਂ ਟਾਰਾਂ ਟੂਰਾਂ ਮਾਰ ਕੇ ਬਹਿ ਜਾਣਗੇ, ਇਦਾਂ ਹਟਦੇ, ਪੰਜਾਬੀਆਂ ਦਾ ਸੁਭਾਅ ਇਹ ਆ। ਇਹ ਤਾਂ ਇਹਨਾਂ ਨੂੰ ਸਮਝਣਾ ਚਾਹੀਦਾ ਮੁਹੱਬਤ ਨਾਲ।
ਟੈਕਲ ਕਿਵੇਂ ਹੋ ਸਕਦੇ ਨੇ ਪੰਜਾਬੀ?
ਮੁਹੱਬਤ ਨਾਲ।
ਅੜੀ ਨਾਲ ਤਾਂ ਨਹੀਂ ਸੈੱਟ ਆਉਂਦੇ?
ਨਾ ਨਾ, ਅੱਜ ਤਾਈਂ ਆਏ, ਇੱਥੇ ਬਥੇਰੇ ਆ ਕੇ ਚਲੇ ਗਏ ਟਾਹਰਾਂ ਮਾਰ ਕੇ। ਇਹ ਤਾਂ ਬੜੀ ਗੈਰਤਮੰਦ ਕੌਮ ਆ। ਉਹ ਵੀ ਵੈਸੇ ਪਿਆਰ ਕਰਦੇ ਆ ਬਹੁਤ ਜ਼ਿਆਦਾ, ਲੇਕਿਨ ਸਮਝਣ 'ਚ ਥੋੜ੍ਹੀ ਇੱਕ ਦੂਜੇ ਨਾਲ ਗੈਪ ਆ ਮੇਰਾ ਖਿਆਲ।